ਕੱਲ ਕੀ ਕਰਨਾ ਸੀ ਆ ਕੇ? ਦੋ ਦਿਨ ਲਾਇਆ, ਕੋਈ ਡਰ ਨਹੀਂ।
ਦੋ ਦਿਨ?
ਆ ਤੇ ਫਿਰ ਕੀ ਹੋ ਗਿਆ? ਮਾਵਾਂ ਧੀਆਂ ਬੈਠੋਗੀਆਂ ਆਪਸ ਵਿੱਚ, ਕੋਈ ਦੁੱਖ ਸੁੱਖ ਕਰੋਗੀਆਂ, ਦਿਲ ਦੀ ਕਰੋਗੀਆਂ, ਦਿਲ ਦੀ ਸੁਣੋਗੀਆਂ। ਮਾਵਾਂ ਨਾਲ ਬੜਾ ਫਰਕ ਪੈਂਦਾ ਈ।
ਪੂਜਾ, ਨਹੀਂ ਪੂਜਾ,
ਭਾਬੀ, ਇਹ ਕਿੱਥੋਂ ਆ ਗਈ ਭਾਬੀ? ਵੇਖਾਂ ਜਾ ਕੇ ਜਰਾ।
ਪੂਜਾ ਕਿੱਥੇ ਆ ਨੀ ਤੇਰੀ ਮਾਂ?
ਭਾ ਭਾਬੀ ਤੁਸੀਂ?
ਕਿ- ਹਾਂ, ਮੇਰੀ ਗੱਲ ਸੁਣ, ਤੁਸੀਂ ਤਾਂ ਹੋਇਆ, ਮਾਂ ਕਿੱਥੇ ਹੈ ਤੇਰੀ?
ਉਹ ਇੱਧਰ ਆਓ, ਮੇਰੀ ਗੱਲ ਸੁਣੋ, ਇੱਧਰ ਆਓ।
ਨਹੀਂ ਨਹੀਂ, ਮੈਂ ਹਾਂ ਦੱਸ, ਐਨੇ ਦਿਨਾਂ ਦੀ ਮੈਂ ਫੋਨ ਕਰਨ ਡਈ ਆ, ਤੁਹਾਨੂੰ ਨੀ ਪਤਾ ਲੱਗਦਾ ਫੋਨ ਚੁੱਕਣਾ ਹੈ?
ਓਹੋ, ਗੱਲ ਸੁਣੋ, ਮੰਮੀ ਘਰ ਨਹੀਂ ਹੈਗੇ।
ਤੇ ਫਿਰ ਮੈਂ ਹੁਣ ਕੀ ਕਰਾਂ? ਮੈਂ ਤਾਂ ਫਿਰ ਡੀਕੇ ਜਾਣਾ, ਮੈਂ ਤਾਂ ਹੁਣ ਗੱਲ ਕਰਕੇ ਹੀ ਜਾਣਾ ਵਾ।
ਉਹ ਉਡੀਕਣਾ ਕਿੱਥੇ ਹੈ?
ਲੈ ਤੇ ਫਿਰ ਫੋਨ ਦੇ ਤੇ ਫੋਨ ਕਿਉਂ ਨੀ ਤੁਸੀਂ ਚੁੱਕਦੀਆਂ?
ਤੇ ਮੇਰੀ ਗੱਲ ਸੁਣੋ, ਮੰਮੀ ਘਰ ਨਹੀਂ ਹੈਗੇ ਤੇ ਉਹ ਆਂਦੇ ਆ ਨਾ, ਤੇ ਤੁਸੀਂ ਚ- ਘਰ ਚਲੋ, ਅਸੀਂ ਸ਼ਾਮੀ ਘਰ ਆਨੇ ਆ।
ਨਹੀਂ, ਫਿਰ ਮੈਂ ਗੱਲ ਕਰਕੇ ਜਾਣੀ ਹੈ, ਮੈਂ ਇੰਨੀ ਦੇਰ ਹੋ ਗਈ ਮੈਨੂੰ ਗੱਲ ਕਰਦੇ।
ਤੇ ਮੰਮੀ ਤੇ ਘਰ ਹੈਗੇ ਨਹੀਂ, ਕਿਹਦੇ ਨਾਲ ਗੱਲ ਕਰਨੀ ਹੈ?
ਕੋਈ ਨਹੀਂ, ਆ ਜਾਏਗੀ, ਮੈਂ ਡੀਕ ਲਾਂਗੀ।
ਅੰਦਰ ਮੇਰੀ ਸੱਸ ਸੁੱਤੀ ਹੋਈ ਆ, ਹੌਲੀ ਬੋਲੋ ਨਾਲੇ।
ਤੇ ਫਿਰ ਸਵੇਰ ਕੀ ਹੋ ਗਿਆ ਸੁੱਤੀ ਤੇ? ਫਿਰ ਫੋਨ ਚੁੱਕ ਲੈਣਾ ਸੀ।
ਉੱਤੇ ਫੋਨ ਨਹੀਂ ਚੁੱਕਿਆ ਗਿਆ ਹੋਣਾ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਨਹੀਂ ਚੁੱਕਿਆ ਗਿਆ ਕੋਈ ਗੱਲ ਇੱਕ ਕੀਤਾ, ਪੰਜਾਹ ਫੋਨ ਤੁਹਾਨੂੰ ਕਰ ਦਿੱਤੇ ਆ, ਤੁਸੀਂ ਤੇ ਸ਼ਦਾਈ ਬਣਾਇਆ ਦੂਜਿਆਂ ਨੂੰ।
ਅੱਛਾ, ਅਸੀਂ ਆਨੇ ਹੁਣੇ ਸ਼ਾਮੀ, ਅ ਸ਼ਾਮੀ ਆਨੇ ਆ। ਚਲੋ ਚਲੋ, ਤੁਸੀਂ ਘਰ ਜਾਓ।
ਮੇਰੀ ਗੱਲ ਸੁਣ, ਕੋਈ ਸ਼ਾਮ ਸ਼ੂਮ ਨੂੰ ਨਹੀਂ, ਜਿੰਨਾ ਤੁਸੀਂ ਰੋਜ਼ ਹਰ ਵਾਰੀ ਸ਼ਾਮ ਨੂੰ ਆਉਂਦੀਆਂ ਜਿਹੜਾ, ਮੈਨੂੰ ਸਭ ਪਤਾ ਹੈ। ਜੇ ਤੁਸੀਂ ਸ਼ਾਮ ਨੂੰ ਆਉਣ ਜੋਗੀਆਂ ਹੁੰਦੀਆਂ ਨਾ, ਤੇ ਮੈਨੂੰ ਇੱਥੇ ਨਾ ਆਉਣਾ ਨਾ ਪੈਂਦਾ। ਇਸ ਕਰਕੇ ਮੈਂ ਡੀਕੇ ਜਾਣਾ, ਵੇਖ ਮੈਂ ਇੱਥੇ ਬੈਠੀ ਹੁਣ ਮੈਂ ਡੀਕੇ ਜਾਣਾ।
ਅੱਛਾ, ਤੇ ਉਹ
ਜੇ ਤੇਰੀ ਸੱਸ ਵੀ ਸੁੱਤੀ ਹੈ ਨਾ, ਮੈਨੂੰ ਕੋਈ ਡਰ ਨਹੀਂ ਮਾਰਿਆ ਤੇਰੀ ਸੱਸ ਦਾ ਵੀ।
ਉਹ ਭਾਬੀ, ਮੇਰੀ ਗੱਲ ਸੁਣੋ, ਆ ਤੁਹਾਡੇ ਅੱਗੇ ਹੱਥ ਜੋੜੇ।
ਹਾਂ, ਨਹੀਂ, ਹੱਥ ਜੋੜ ਭਾਵੇਂ ਪੈਰ ਜੋੜ, ਇਹ ਨਹੀਂ ਗੱਲ ਬਣਨੀ। ਮੈਂ ਮੈਨੂੰ ਪਤਾ ਤੇਰੀ ਅ, ਮਾਂ ਆਏਗੀ ਨਾ, ਮੈਂ ਗੱਲ ਕਰਕੇ ਜਾਣੀ ਆ, ਨਾਲੇ ਤੇਰੀ ਮਾਂ ਸੱਸ ਨੂੰ ਵੀ ਪਤਾ ਲੱਗੇ ਵੀ ਉਹ ਕਰਕੇ ਕੀ ਗਈ ਹੈ ਮੇਰੇ ਨਾਲ।
ਅੱਛਾ, ਮੇਰੀ ਗੱਲ ਸੁਣੋ, ਇੱਥੇ ਲਾਗੇ ਨਾ ਮੇਰੀ ਸਹੇਲੀ ਦਾ ਘਰ ਹੈਗਾ, ਤੁਸੀਂ ਮੰਮੀ ਨੂੰ ਉਡੀਕਣਾ ਨਾ, ਆਇਓ ਤੁਸੀਂ ਉੱਥੇ, ਮੈਂ ਤੁਹਾਨੂੰ ਉੱਥੇ ਬਿਠਾ।
ਅੱਛਾ, ਨਹੀਂ ਉੱਥੇ ਮੈਂ ਕਿਉਂ ਬਵਾਂ? ਮੈਂ ਇੱਥੇ ਹੀ ਬਹਿਣਾ, ਮੈਂ ਮੈਂ ਤੇਰੇ ਘਰ ਹੀ ਬੈਠੂੰਗੀ ਆ ਕੇ। ਇੱਥੇ ਹੀ ਆ ਨਾ ਤੇਰੀ ਮਾਂ ਬੈਠੀ ਆਈ ਹੋਈ,
ਉਹ ਆਏ ਤੇ ਇੱਥੇ ਹੋਏ, ਪਰ ਇਸ ਟਾਈਮ ਘਰ ਨਹੀਂ ਹੈਗੇ ਨਾ।
ਤੇ ਮੈਂ ਤੇਰੀ ਸਹੇਲੀ ਘਰ ਕੀ ਕਰਨ ਜਾਣਾ? ਗੱਲ ਤੇ ਮੈਂ ਤੇਰੀ ਮਾਂ ਨਾਲ ਤੇ ਤੇਰੇ ਨਾਲ ਕਰਨ ਆਈ ਆ।
ਤੇ ਤੁਸੀਂ ਘਰ ਚੱਲ ਜਾਓ, ਅਸੀਂ ਅੱਜ ਸ਼ਾਮੀ ਪੱਕਾ ਆ ਜਾਂਗੇ।
ਨਾ ਨਾ, ਮੈਂ ਇੱਥੇ ਹੀ ਬੈਠੀ ਆ, ਮੈਂ ਗੱਲ ਕਰਕੇ ਜਾਣੀ ਆ।
ਪਤਾ ਨਹੀਂ ਇਹਨੂੰ ਕਿੱਥੋਂ ਸਮਝਾਵਾਂ, ਕਿੱਥੋਂ ਆ ਗਈ ਹੈ।
ਬਸ ਮੈਂ ਗੱਲ ਕਰਕੇ ਜਾਣੀ ਆ।
ਭਾਬੀ, ਮੇਰੀ ਗੱਲ ਸੁਣੋ, ਚੁੱਪ ਕਰ ਜਾਓ, ਹੌਲੀ ਬੋਲੋ, ਅੰਦਰ ਮੇਰੀ ਸੱਸ ਸੁੱਤੀ ਹੋਈ ਹੈ।
ਤੇ ਸੁੱਤੀ ਰਵੇ ਫਿਰ, ਮੈਂ ਕੀ ਕਰਾਂ? ਭਾਵੇਂ ਤੇਰੀ ਮਾਂ ਆਵੇ ਸ਼ਾਮ ਨੂੰ ਤੇ ਭਾਵੇਂ ਆਵੇ ਕੱਲ ਤੇ ਭਾਵੇਂ ਜਦੋਂ ਮਰਜ਼ੀ, ਮੈਂ ਤੇ ਇੱਥੇ ਹੀ ਬੈਠੀ ਹੂੰ ਤੇ ਮੈਂ ਇੱਥੇ ਬੈਠੀ ਰਹਿਣਾ ਵਾ। ਜਦੋਂ ਆਏਗੀ ਤੇਰੀ ਮਾਂ ਗੱਲ ਕਰ ਲਾਂਗੀ।
ਇਹ ਪੂਜਾ ਦੀ ਭਰਜਾਈ ਦੀ ਆਵਾਜ਼ ਨਹੀਂ ਗੀ? ਉਹ ਤਾਂ ਕਹਿਣ ਡਈ ਸੀ ਕਿ ਮੇਰਾ ਭਰਾ ਭਰਜਾਈ ਬਾਹਰ ਚਲੇ ਗਏ ਆ।
ਭਾਬੀ, ਚੁੱਪ ਕਰ ਜੋ, ਮੇਰੀ ਸੱਸ ਆਂਦੀ ਪਈ ਹੈ।
ਫੇਰ?
ਨਾਲੇ ਹੋਲੀ ਬੋਲੋ।
ਹੋਲੀ ਕਿਉਂ ਬੋਲਾਂ? ਇਹ ਮੇਰੀ ਚਮੜੇ ਦੀ ਜ਼ਬਾਨ ਹੈ, ਜੋ ਮਰਜ਼ੀ ਬੋਲ ਸਕਦੀ ਹੈ।
ਬੋਲ ਸਕਦੀ ਹੈ ਤੇ ਪਰ ਉਹਨਾਂ ਨੇ ਸੁਣ ਲੈਣਾ ਹੈ।
ਤੇ ਸੁਣ ਲੈਣ ਫੇਰ ਹੁਣ।
ਮੰਮੀ, ਤੁਸੀਂ ਉੱਠ ਗਏ?
ਹਾਂ ਅਰੁਣਾ, ਤੂੰ?
ਹਾਂਜੀ ਹਾਂਜੀ, ਮੈਂ।
ਤੂੰ ਤਾਂ ਬਾਹਰ ਚਲੀ ਗਈ ਸੀ।
ਅੱਛਾ, ਤੁਹਾਨੂੰ ਕਿਹਨੇ ਕਿਹਾ?
ਉਹ ਹਾਂਜੀ ਮੰਮੀ, ਬਾਹਰ ਗਏ ਹੋਏ ਸੀ ਨਾ, ਤੇ ਭਾਬੀ ਦਾ ਉੱਥੇ ਦਿਲ ਨਹੀਂ ਲੱਗਾ, ਤੇ ਉਹ ਹੁਣ ਕੱਲ ਹੀ ਵਾਪਸ ਆਏ ਆ, ਤੇ ਕਹਿੰਦੇ ਮੈਂ ਤੈਨੂੰ ਮਿਲਣਾ ਵਾ, ਮੈਨੂੰ ਮਿਲਣ ਆਏ ਆ।
ਹਾਂ
ਕਹਿੰਦੇ ਮੰਮੀ ਨੂੰ ਵੀ ਮਿਲ ਆਵਾਂ ਤੇ ਨਾਲੇ ਘਰ ਲੈ ਆ, ਤਾਂ ਆਏ ਆ। ਤੇ ਮੈਂ ਤੇ ਕਿਹਾ, ਕਹਿੰਦੇ ਮੰਮੀ ਕਿੱਥੇ ਆ, ਤੇ ਲਿਜਾਣ ਆਏ ਆ, ਤੇ ਕੱਲ ਹੀ ਕੱਲ ਜੀ ਵੇਖੋ ਬਹਿੰਦੇ ਵੀ ਨਹੀਂ ਪਏ।
ਹਾਂਜੀ ਹਾਂਜੀ, ਮੇਰਾ ਨਾ ਉੱਥੇ ਦਿਲ ਹੀ ਨਹੀਂ ਲੱਗਾ। ਮੇਰੀ ਆਪਣੀ ਨਾ ਸੱਸ ਦੀ ਤੇ ਨਨਾਣ ਨਨਾਣ ਦੀ ਮੇਰੀ ਯਾਦ ਬੜੀ ਆਈ। ਮੈਨੂੰ ਤਾਂ ਨੀਂਦ ਵੀ ਨਹੀਂ ਸੀ ਆਉਂਦੀ ਉੱਥੇ। ਇਹਨਾਂ ਦੇ ਮੈਨੂੰ ਪਿਆਰ ਦਾ ਸਦਕਾ ਵਾਪਸ ਆਉਣਾ ਹੀ ਪਿਆ। ਇਹ ਮੇਰੇ ਨਾਲ ਬਹੁਤ ਪਿਆਰ ਕਰਦੀਆਂ ਸੀ ਮਾਵਾਂ ਧੀਆਂ।
ਅੱਛਾ ਅੱਛਾ
ਹਾਂਜੀ ਹਾਂਜੀ, ਇਸੇ ਕਰਕੇ।
ਅੱਛਾ, ਤੁਸੀਂ ਦੋਵੇਂ ਜਣੇ ਬੈਠੋ, ਗੱਲਾਂ ਕਰੋ ਤੇ ਮੈਂ ਚਾਹ ਬਣਾ ਕੇ ਲੈ ਕੇ ਆਨੀ ਆ।
ਚਲੋ ਠੀਕ ਹੈ ਮੰਮੀ, ਬਣਾ ਲਿਆਓ ਚਾਹ।
ਚਲੋ ਚੰਗਾ।
ਹੋਰ ਮੁੰਡਾ ਠੀਕ ਹੈ ਨਾ ਉੱਥੇ?
ਹਾਂਜੀ ਹਾਂਜੀ, ਸਭ ਠੀਕ ਠਾਕ ਹੈ ਸਰ, ਸਭ ਠੀਕ ਠਾਕ ਹੈ।
ਚਲ ਠੀਕ ਹੈ, ਮੈਂ ਆਈ ਲੈ ਕੇ।
ਚੰਗਾ ਚੰਗਾ।
ਬਹਿ ਜਾਓ, ਬਹਿ ਜਾਓ। ਸ਼ੁਕਰ ਹੈ ਭਾਬੀ, ਤੁਸੀਂ ਮੇਰੀ ਇੱਜ਼ਤ ਰੱਖ ਲਈ, ਕੁਝ ਬੋਲੇ ਨਹੀਂ ਮੰਮੀ ਸਾਹਮਣੇ।
ਮੇਰੀ ਗੱਲ ਸੁਣੋ, ਮੈਂ ਤੇ ਇੱਜ਼ਤ ਤੇਰੀ ਰੱਖ ਲਿੱਤੀ ਆ, ਪਰ ਤੂੰ ਵੀ ਹੁਣ ਮੇਰੀ ਇੱਜ਼ਤ ਰੱਖੀ। ਗੱਲ ਇਹ ਹੈਗੀ ਆ ਕਿ ਮੈਂ ਤੇਰੀ ਮਾਂ ਦੇ ਕਰਕੇ ਆਈ ਹਾਂ ਨਾ, ਮਾਂ ਨੂੰ ਲੈ ਕੇ ਅੱਜ ਸ਼ਾਮ ਤੱਕ ਘਰ ਨਾ ਨਾ ਆਈ ਤੇ ਮੈਂ ਤੇਰੀਆਂ ਇੱਜ਼ਤਾਂ ਉੱਜ਼ਤਾਂ ਸਭ ਖੋਲ ਦੇਣੀਆਂ ਈ। ਤੂੰ ਕੀ ਕਿਹਾ ਕਿ ਮੇਰੀ ਭਰਜਾਈ ਬਾਹਰ ਗਈ ਆ ਤੇ ਮੈਂ ਤੇਰੀ ਇੱਜ਼ਤ ਰੱਖ ਲਈ। ਚਲੋ ਕੋਈ ਨਹੀਂ, ਪਹਿਲਾਂ ਝੂਠ ਤੇ ਤੇਰਾ ਮੈਂ ਲਿੱਤਾ ਸਾਂਭ, ਤੇ ਦੂਜੀ ਵਾਰੀ ਹੁਣ ਨਹੀਂ ਮੈਂ ਬਖਸ਼ਣਾ। ਮਾਂ ਨੂੰ ਲੈ ਕੇ ਸ਼ਾਮ ਤੱਕ ਘਰ ਨਾ ਨਾ ਆਈ ਤੇ ਘਰ ਆ ਕੇ ਨਾ ਮੈਂ ਸਾਰਾ ਕੁਝ ਤੇਰਾ ਝੂਠ ਸੱਚ ਤੇਰੀ ਸੱਸ ਨੂੰ ਦੱਸ ਦੇਣਾ ਈ।
ਉਹ ਹੋਲੀ ਬੋਲੋ। ਅੱਛਾ, ਮੈਂ ਆ ਜਾਵਾਂਗੀ ਨਾ, ਮੰਮੀ ਆਂਦੇ ਤੇ ਸ਼ਾਮੀ ਲੈ ਆਵਾਂਗੇ।
ਤੇ ਫਿਰ ਲੈ ਕੇ ਆਉਣਾ ਹੀ ਪੈਣਾ ਤੈਨੂੰ, ਇਹ ਦੇਖ ਲਈ। ਹਾਂ, ਤੈਨੂੰ ਮੈਂ ਦੱਸਤਾ ਹੀ। ਚੰਗਾ ਫਿਰ।
ਸ਼ੁਕਰ ਹੈ ਕਿਤੇ ਗਈ ਹੈ, ਪਤਾ ਨਹੀਂ ਕਿੱਥੋਂ ਆ ਜਾਂਦੀ ਦੂਜੇ ਚੌਥੇ ਦਿਨ ਯਾਦ। ਮੈਂ ਤਾਂ ਮੰਮੀ ਨੂੰ ਲੈ ਕੇ ਅੱਜ ਚਲੇ ਹੀ ਜਾਣਾ, ਜਿੱਦਾਂ ਮਰਜ਼ੀ ਹੋਵੇ। ਮੰਮੀ ਨੂੰ ਕਹਿਣਾ ਪਹਿਲੇ ਇਹਦੇ ਘਰ ਜਾਓ, ਇਹਦਾ ਫੈਸਲਾ ਕਰਕੇ ਆਓ, ਇਹ ਤੇ ਰੋਜ਼ ਦਾ ਮੇਰੇ ਸਿਰ ਸਿਆਪਾ ਪਾਇਆ ਹੋਇਆ ਵਾ।
ਪੂਜਾ ਨੂੰ ਪੁੱਛ ਕੇ ਆਵਾਂ ਚਾਹ ਨਾਲ ਕੀ ਲੈ ਕੇ ਆਣਾ।
ਪੂਜਾ।
ਹਾਂਜੀ ਮੰਮੀ, ਹਾਂਜੀ।
ਕਿੱਥੇ ਗਈ ਤੇਰੀ ਭਾਬੀ?
ਉਹ ਮੰਮੀ, ਉਹ ਨਾ ਦਰਅਸਲ ਪਤਾ ਕੀ ਹੋਇਆ, ਉਹਨਾਂ ਦਾ ਇੱਕ ਟੈਚੀ ਏਅਰਪੋਰਟ ਤੇ ਰਹਿ ਗਿਆ ਸੀ।
ਹਾਂ।
ਤੇ ਉਹ ਫੋਨ ਆ ਗਿਆ ਤੇ ਹੁਣ ਉਹ ਟੈਚੀ ਲੈ ਦੇਣ ਆਏ ਆ ਬੰਦੇ ਤੇ ਉਹ ਫਟਾਫਟ ਘਰ ਚੱਲ ਗਿਆ। ਚਾਹ ਤੇ ਨਹੀਂ ਨਾ ਧਰੀ ਹੱਲੇ?
ਮ, ਨਹੀਂ, ਚਾਹ ਤਾਂ ਮੈਂ ਧਰਤੀ ਸੀ, ਮੈਂ ਤਾਂ ਤੈਨੂੰ ਪੁੱਛਣ ਆਈ ਸੀ ਖਾਣ ਵਾਸਤੇ ਕੀ ਮੰਗਵਾਉਣਾ।
ਨਹੀਂ ਨਹੀਂ, ਰਹਿਣ ਦਿਓ, ਉਹ ਟੈਚੀ ਉਹਨਾਂ ਨੇ ਲੈਣਾ ਹੈਗਾ ਤੇ ਉਹ ਦਵਾ ਦਵ ਚੱਲ ਗਿਆ, ਕਹਿੰਦੇ ਮੈਂ ਫੇਰ ਆ ਜਾਵਾਂਗੀ।
ਪਰ ਪੂਜਾ, ਇਸ ਤਰ੍ਹਾਂ ਚੰਗਾ ਥੋੜਾ ਲੱਗਦਾ।
ਉਹ ਕੋਈ ਗੱਲ ਨਹੀਂ ਮੰਮੀ, ਉਹ ਫੇਰ ਆ ਜਾਣਗੇ ਕਿਸੇ ਦਿਨ, ਚਾਹ ਆਪਾਂ ਪੀ ਲੈਂਦੇ ਆ।
ਚੰਗਾ।
ਹਾਂ, ਆਪਾਂ ਪੀ ਲੈਂਦੇ ਹਾਂ, ਕੋਈ ਨਹੀਂ ਹੈ, ਵਧੀਆ ਜੀ ਬਣਾਇਓ।
ਠੀਕ ਹੈ, ਠੀਕ ਹੈ।
ਸ਼ੁਕਰ ਹੈ ਕਿਤੇ ਗਈ ਹੈ, ਮੇਰੀ ਤੇ ਜਾਨ 'ਚ ਜਾਨ ਆਈ ਹੈ। ਇਹਨੂੰ ਚਾਹ ਪਿਆਣੀ ਸੀ, ਇਹ ਤੇ ਸਾਡੇ ਸਿਰ ਸਵਾਹ ਪਾਣ ਆਈ ਸੀ। ਸ਼ੁਕਰ ਹੈ ਕਿਤੇ ਚੱਲ ਗਈ ਹੈ।
ਚਾਚੀ।
ਇਸ਼ਿਕਾ, ਮੈਂ ਨਾ ਸਾਹਿਲ ਦੇ ਕੱਪੜੇ ਰੱਖਣ ਦੀ ਸੀ ਅਲਮਾਰੀ ਦੇ ਵਿੱਚ।
ਹਾਂਜੀ ਹਾਂਜੀ, ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੇ ਸੈਡ ਸੈਡ ਕਿਉਂ ਰਹਿੰਦੇ ਜੇ?
ਨਹੀਂ ਨਹੀਂ, ਮੈਂ ਕਿਉਂ ਸੈਡ ਰਹਿਣਾ? ਤੈਨੂੰ ਭੁੱਖ ਲੱਗੀ ਹੋਣੀ, ਮੈਂ ਤੇਰੇ ਲਈ ਕੁਝ ਬਣਾ ਦਿੰਨੀ ਆ।
ਨਹੀਂ ਚਾਚੀ, ਮੈਨੂੰ ਕੋਈ ਭੁੱਖ ਨਹੀਂ ਲੱਗੀ, ਤੁਸੀਂ ਮੈਨੂੰ ਦੱਸੋ ਕੀ ਹੋਇਆ?
ਹੋਣਾ ਕੀ ਹੈ ਇਸ਼ਿਕਾ, ਮੈਨੂੰ ਇਸ ਤਰ੍ਹਾਂ ਲੱਗਦਾ ਇਸ ਘਰ ਦੇ ਵਿੱਚ ਮੈਨੂੰ ਕੋਈ ਵੀ ਨਹੀਂ ਸਮਝਦਾ, ਤੇਰੇ ਚਾਚੂ ਵੀ ਨਹੀਂ ਸਮਝਦੇ। ਕੱਲ ਭਾਬੀ ਜੀ ਦੀ ਰਿੰਗ ਗਵਾਚ ਗਈ, ਉਹਨਾਂ ਨੇ ਸਾਰਾ ਇਲਜ਼ਾਮ ਹੀ ਮੇਰੇ ਤੇ ਲਾ ਦਿੱਤਾ। ਇੱਥੋਂ ਤੱਕ ਕਹਿ ਦਿੱਤਾ ਕਿ ਜਦੋਂ ਦੀ ਤੂੰ ਇਸ ਘਰ ਦੇ ਵਿੱਚ ਆਈ ਆ ਨਾ, ਸਾਰਾ ਕੁਝ ਪੁੱਠਾ ਹੋਣ ਦਿਆ ਵਾ, ਕੁਛ ਵੀ ਚੰਗਾ ਨਹੀਂ ਹੋਣ ਦਿਆ। ਹੁਣ ਚੀਜ਼ਾਂ ਗਵਾਚਣ ਦੇ ਨਾਲ ਮੇਰਾ ਕੀ ਸੰਬੰਧ ਆ? ਤੇਰੇ ਚਾਚੂ ਨੇ ਵੀ ਮੈਨੂੰ ਹੀ ਬਲੇਮ ਕਰ ਦਿੱਤਾ। ਮੈਨੂੰ ਤੇ ਐਂ ਲੱਗਦਾ ਵਾ ਕਿ ਇਸ ਘਰ ਦੇ ਵਿੱਚ ਮੈਨੂੰ ਕੋਈ ਨਹੀਂ ਸਮਝਦਾ, ਪਤਾ ਨਹੀਂ ਕਿਉਂ। ਤੇਰੇ ਚਾਚੂ ਤੋਂ ਤੇ ਮੈਨੂੰ ਇਹੋ ਹੀ ਉਮੀਦ ਸੀ ਕਿ ਉਹ ਤੇ ਮੇਰਾ ਸਾਥ ਦੇਣਗੇ, ਉਹ ਤੇ ਮੈਨੂੰ ਸਮਝਣਗੇ, ਕਿਉਂਕਿ ਉਹਨਾਂ ਕਰਕੇ ਤੇ ਮੈਂ ਇਸ ਘਰ ਦੇ ਵਿੱਚ ਹੈਗੀ ਹਾਂ। ਪਰ ਪਤਾ ਨਹੀਂ ਕਿਉਂ ਕੱਲ੍ਹ ਉਹਨਾਂ ਨੇ ਵੀ ਇਹੋ ਹੀ ਕੁਛ ਕਹਿ ਦਿੱਤਾ। ਮੈਂ ਤੇ ਸਗੋਂ ਸਾਰਿਆਂ ਨੂੰ ਇਕੱਠੇ ਰੱਖਣ ਦੀ ਇੰਨੀ ਕੋਸ਼ਿਸ਼ ਕਰਦੀ ਹਾਂ। ਮੈਂ ਇਹ ਵੀ ਕਿਹਾ ਕਿ ਆਪਾਂ ਜਾਣਾ ਹੀ ਆ ਘੁੰਮਣ, ਆਪਾਂ ਸਾਰਿਆਂ ਨੂੰ ਨਾਲ ਲੈ ਕੇ ਜਾਂਦੇ, ਪਰ ਨਹੀਂ, ਕਿਸੇ ਨੂੰ ਕੋਈ ਕਦਰ ਨਹੀਂ ਮੇਰੀ।
ਚਾਚੀ, ਤੁਸੀਂ ਇਹ ਕਿਉਂ ਸੋਚ ਰਹੇ ਹੋ? ਇੱਦਾਂ ਦਾ ਥੋੜ੍ਹੀ ਕੁਛ ਹੈਗਾ। ਤੇ ਨਾਲੇ ਤੁਹਾਨੂੰ ਸਮਝਣ ਵਾਸਤੇ ਮੈਂ ਹੈਗੀ ਤੇ ਆ। ਤੇ ਇਹੀ ਗੱਲ ਚਾਚੂ ਦੀ, ਚਾਚੂ ਤਾਂ ਸ਼ੁਰੂ ਤੋਂ ਹੀ ਇਸ ਘਰ ਦੇ ਸਭ ਤੋਂ ਜ਼ਿੰਮੇਵਾਰ ਇਨਸਾਨ ਰਹੇ ਨੇ। ਚਾਚੂ ਨੇ ਪੂਰੇ ਘਰ ਦੇ ਖਰਚੇ ਚੁੱਕੇ ਨੇ ਸਟਾਰਟਿੰਗ ਤੋਂ ਹੀ। ਸਾਡੇ ਸਾਰੇ ਖਰਚੇ ਉਹ ਬਿਨਾਂ ਕੁਝ ਕਹੇ ਚੁੱਕ ਲੈਂਦੇ ਨੇ, ਤੇ ਨਾਲੇ ਈਵਨ ਕਿ ਸਾਹਿਲ ਦੇ ਫਾਲਤੂ ਖਰਚੇ ਵੀ। ਉਹਨਾਂ ਨੇ ਸਾਹਿਲ ਤੋਂ ਕਦੇ ਵੀ ਨਹੀਂ ਪੁੱਛਿਆ ਕਿ ਤੈਨੂੰ ਪੈਸੇ ਕਿਉਂ ਚਾਹੀਦੇ ਆ, ਕਿਸ ਵਾਸਤੇ ਚਾਹੀਦੇ ਆ। ਉਹਨਾਂ ਨੇ ਬਿਨਾਂ ਕੁਝ ਕਹੇ ਹਮੇਸ਼ਾ ਪਿਆਰ ਦੇ ਨਾਲ ਉਹਨੂੰ ਹੱਥ 'ਚ ਪੈਸੇ ਫੜਾ ਦਿੱਤੇ। ਤੇ ਸਮਝਣ ਦੀ ਗੱਲ, ਇਸ ਘਰ ਵਿੱਚ ਚਾਚੂ ਨੂੰ ਕੋਈ ਨਹੀਂ ਸਮਝਦਾ। ਤੇ ਚਾਚੀ, ਮੈਂ ਇਹ ਚਾਹੁੰਦੀ ਹਾਂ ਕਿ ਹੁਣ ਤੁਸੀਂ ਆ ਗਏ ਹੋ ਤੇ ਤੁਸੀਂ ਚਾਚੂ ਨੂੰ ਸਮਝੋ, ਤੇ ਜਿਹੜੀ ਵੀ ਤੁਹਾਡੇ ਦੋਨਾਂ ਵਿੱਚ ਮਿਸਅੰਡਰਸਟੈਂਡਿੰਗ ਹੈਗੀ ਆ, ਉਹਨੂੰ ਵਧਣ ਤੋਂ ਪਹਿਲੇ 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 ਹੀ ਕਲੀਅਰ ਕਰ ਲਓ।
ਇਸ਼ਿਕਾ, ਤੇਰੀਆਂ ਸਾਰੀਆਂ ਗੱਲਾਂ ਸਹੀ ਆ, ਮੈਂ ਵੀ ਮੰਨਦੀ ਹਾਂ, ਪਰ ਕਾਸ਼ ਤੇਰੇ ਚਾਚੂ ਨੂੰ ਇਸ ਘਰ ਦੀਆਂ ਜਿੰਮੇਵਾਰੀਆਂ ਤੋਂ ਹਟ ਕੇ ਵੀ ਕੁਛ ਦਿਖਦਾ ਹੁੰਦਾ। ਉਹ ਤੇ ਜਿੰਮੇਵਾਰੀਆਂ ਦੇ ਵਿੱਚ ਇੰਨਾ ਫਸ ਚੁੱਕੇ ਨੇ ਨਾ, ਹੋਰ ਕੁਛ ਉਹਨਾਂ ਨੂੰ ਦਿਖਦਾ ਹੀ ਨਹੀਂ ਤੇ ਕੋਈ ਉਹਨਾਂ ਨੂੰ ਦਿਖਾਣਾ ਵੀ ਨਹੀਂ ਚਾਹੁੰਦਾ ਕਿ ਜਿੰਮੇਵਾਰੀਆਂ ਤੋਂ ਅਲੱਗ ਵੀ ਉਹਨਾਂ ਦੀ ਦੁਨੀਆ ਵਾ, ਜਿੰਮੇਵਾਰੀਆਂ ਤੋਂ ਅਲੱਗ ਵੀ ਉਹਨਾਂ ਦਾ ਪਰਿਵਾਰ ਆ। ਉਹਨਾਂ ਨੂੰ ਤੇ ਬਸ ਇਸ ਘਰ ਦੇ ਜੰਜਾਲ ਦੇ ਵਿੱਚ ਫਸਾਈ ਰੱਖਣਾ ਚਾਹੁੰਦੇ ਨੇ ਕਿ ਬਸ ਉਹ ਇੱਥੇ ਹੀ ਫਸੇ ਰਹਿਣ ਤੇ ਆਪਣੇ ਪਰਿਵਾਰ ਵੱਲ ਨਾ ਵੇਖਣ। ਬਾਕੀ ਕੋਈ ਗੱਲ ਨਹੀਂ, ਤੂੰ ਛੋਟੀ ਆ ਨਾ, ਇਹ ਸਭ ਤੋਂ ਦੂਰ ਰਹਿ।
ਚਾਚੀ, ਇਹਨਾਂ ਦੇ ਮੈਨੂੰ ਵੀ ਪਤਾ ਕਿ ਇਹ ਸਭ ਕੁਝ ਤੁਸੀਂ ਬਾਹਰੋਂ ਬੋਲ ਰਹੇ ਹੋ, ਅੰਦਰੋਂ ਨਹੀਂ। ਤੇ ਨਾਲੇ ਇਸ ਘਰ ਦੇ ਵਿੱਚ ਹੁਣ ਤੁਸੀਂ ਤੇ ਹੈਗੇ ਜੇ ਜਿਹੜਾ ਚਾਚੂ ਨੂੰ ਸਮਝਦੇ ਹੋ। ਇੰਨੇ ਸਾਲਾਂ ਬਾਅਦ ਤੇ ਚਾਚੂ ਦੇ ਫੇਸ ਤੇ ਮੈਨੂੰ ਸਮਾਈਲ ਵੇਖਣ ਨੂੰ ਮਿਲੀ ਹੈ, ਤੇ ਹੁਣ ਮੈਂ ਨਹੀਂ ਚਾਹੁੰਦੀ ਕਿ ਉਹ ਦੁਬਾਰਾ ਸੈਡ ਹੋਣ।
ਮੈਂ ਇਸ ਤਰ੍ਹਾਂ ਕਰਦੀ ਹਾਂ, ਮੰਮੀ ਨੂੰ ਫੋਨ ਕਰਦੀ ਹਾਂ। ਫੋਨ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਹੈ ਕਿਰਨ?
ਮੰਮੀ ਮੇਰਾ ਤੇ ਵਧੀਆ, ਤੁਸੀਂ ਤੇ ਕਹਿੰਦੇ ਸੀਗੇ ਕਿ ਤੁਸੀਂ ਕੱਲ੍ਹ ਆ ਜਾਣਾ ਵਾ, ਤੁਸੀਂ ਆਏ ਕਿਉਂ ਨਹੀਂ?
ਉਹ ਬੇਟਾ ਮੇਰੀ ਤਬੀਅਤ ਖਰਾਬ ਥੋੜੀ ਹੋ ਗਈ ਸੀ ਤੇ ਮੈਂ ਤੇ ਕਿਹਾ ਸੀ ਮੈਂ ਮੈਂ ਨਾ ਟੈਂਪਰੇਚਰ ਹੋ ਗਿਆ ਤੇ ਨਾਲ ਕੋਲਡ ਬੜਾ ਜ਼ਿਆਦਾ ਹੋਇਆ।
ਕੀ ਹੋਇਆ ਮੰਮੀ? ਤੇ ਮੰਮੀ ਤੁਸੀਂ ਆ ਜਾਣਾ ਸੀਗਾ, ਆਪਾਂ ਇੱਥੋਂ ਤੁਹਾਨੂੰ ਕੁਛ ਲਿਆ ਦੇਣਾ ਸੀ ਦਵਾਈ।
ਤੇ ਨਹੀਂ, ਉਹ ਤੇ ਮੈਂ ਖਾਨੀ ਪਈ ਆ, ਲਿਆਤੀ ਸੀ ਤੇਰੇ ਮਾਮਾ ਜੀ ਨੇ। ਤੇ ਬੇਟਾ ਮੈਂ ਤੇ ਆਉਣ ਲੱਗੀ ਸੀ, ਤੇਰੇ ਮਾਮਾ ਮਾਮੀ ਨੇ ਰੋਕ ਲਿਆ ਮੈਨੂੰ। ਕਹਿੰਦੇ ਭੈਣ ਜੀ ਕੱਲ ਚੱਲ ਜਾਣਾ, ਅੱਜ ਤਬੀਅਤ ਜ਼ਿਆਦਾ ਤੁਹਾਡੀ ਖਰਾਬ ਹੈ ਤੇ ਕੱਲ ਚਲੇ ਜਾਣਾ। ਤੇ ਬੇਟਾ ਕੋਈ ਨੀ, ਮੈਂ ਕੱਲ ਆ ਹੀ ਜਾਣਾ।
ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ ਦੱਸ ਪੁੱਤਰ।
ਮੰਮੀ, ਮੇਰਾ ਨਾ ਦਿਲ ਜਿਹਾ ਨਹੀਂ ਲੱਗਣ ਦਿਆ, ਮੈਂ ਦੋ ਕੁ ਦਿਨ ਮੰਮੀ ਵੱਲ ਹੋ ਆਵਾਂ।
ਜਾਣ ਨੂੰ ਤਾਂ ਪੁੱਤਰ ਕੋਈ ਡਰ ਨਹੀਂ ਹੈਗਾ ਮੰਮੀ ਵੱਲ, ਪਰ ਮੈਂ ਨਹੀਂ ਚਾਹੁੰਦੀ ਤੂੰ ਜਾਵੇਂ।
ਕਿਉਂ ਮੰਮੀ?
ਹਾਂ ਬੇਟਾ, ਤੈਨੂੰ ਤੇ ਪਤਾ ਹੀ ਹੈ ਸਿਮਰਨ ਤੇ ਮੰਜੂ ਦਾ ਕਿ ਇਹਨਾਂ ਨੇ ਉਹਦਾ ਕੀ ਹਾਲ ਕਰਨਾ, ਇਹਨਾਂ ਨੇ ਫੇਰ ਰੋਟੀ ਪਾਣੀ ਨਹੀਂ ਪੁੱਛਣਾ। ਤੇ ਫੇਰ ਪੁੱਤਰ ਕਿਸ ਤਰ੍ਹਾਂ ਮੇਰਾ ਮਨ ਮੰਨੇਗਾ ਇਸ ਤਰ੍ਹਾਂ ਤੈਨੂੰ ਭੇਜਣ? ਤੇ ਤੂੰ ਇਸ ਤਰ੍ਹਾਂ ਕਰ, ਮੈਂ ਆਵਾਂਗੀ ਨਾ ਫਿਰ ਤੂੰ ਦੇਖ ਲਈ, ਜਿੰਨੇ ਦਿਨ ਲਾਣੇ ਲਾ, ਮੈਂ ਹੋਵਾਂਗੀ ਨਾ ਕੋਲ, ਫਿਰ ਤਾਂ ਮੈਂ ਧਿਆਨ ਰੱਖ ਸਕਦੀ ਹਾਂ ਨਾ ਤੈਨੂੰ ਪ੍ਰੋਪਰ ਖਾਣਾ ਮਿਲਦਾ ਕਿ ਨਹੀਂ ਮਿਲਦਾ।
ਚਲੋ ਠੀਕ ਆ ਮੰਮੀ।
ਹਾਂ, ਮੈਂ ਕੱਲ ਆ ਜਾਣਾ ਪੁੱਤਰ, ਕੋਈ ਗੱਲ ਤੂੰ ਫਿਕਰ ਨਾ ਕਰ, ਮੈਂ ਕੱਲ ਆ ਜਾਣਾ। ਤੇ ਤੂੰ ਬੇਸ਼ੱਕ ਚਲੀ ਜੇ, ਬਣਾ ਲਈ ਪ੍ਰੋਗਰਾਮ ਜਾਣ ਦਾ।
ਚਲੋ ਠੀਕ ਆ। ਹਾਂਜੀ ਠੀਕ ਆ।
ਹੈਂ, ਗੋਲਡੀ ਦਾ ਪੁੱਤ ਧਿਆਨ ਰੱਖੀ ਪੂਰੀ ਤਰ੍ਹਾਂ।
ਹਾਂਜੀ ਹਾਂਜੀ ਮੰਮੀ, ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਰੱਖਿਓ।
ਹਾਂ ਹਾਂ ਹਾਂ, ਮੈਂ ਬਸ ਕੱਲ ਆ ਜਾਣਾ ਤੇਰੇ ਕੋਲ। ਠੀਕ ਹੈ।
ਠੀਕ ਆ, ਹਾਂਜੀ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ।
ਠੀਕ, ਓਕੇ ਪੁੱਤਰ, ਸਤਿ ਸ਼੍ਰੀ ਅਕਾਲ।
ਓਕੇ। ਜੀ ਤੇ ਮੇਰਾ ਅੱਜ ਕਰਨ ਦਿਆ ਸੀ ਜਾਣ ਦਾ, ਪਰ ਇੱਥੇ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ। ਇਸ ਸਮੇਂ ਮੇਰੇ ਦਿਮਾਗ ਦੇ ਵਿੱਚ ਕੀ ਕੁਛ ਚੱਲਣ ਦਿਆ ਵਾ, ਇਹ ਸਿਰਫ ਮੈਨੂੰ ਹੀ ਪਤਾ ਵਾ, ਹੋਰ ਇਸ ਘਰ 'ਚ ਕਿਸੇ ਨੂੰ ਨਹੀਂ ਪਤਾ। ਕਿੰਨਾ ਬੋਝ ਆ ਮੇਰੇ ਦਿਲ ਦੇ ਉੱਤੇ, ਕੋਈ ਸਮਝਣ ਵਾਲਾ ਨਹੀਂ।
ਕਹੀਏ ਮੰਜੂ, ਇੱਕ ਫੋਨ ਨਹੀਂ ਕੀਤਾ ਇਸ ਕੁੜੀ ਨੇ ਵੀ ਇੱਕ ਫੋਨ ਤੇ ਕਰਕੇ ਦੱਸਦਾ ਮੈਂ ਕਦੋਂ ਆਣਾ।
ਮੰਮੀ,
ਕੀ ਹੋਇਆ?
ਆਹ ਵੇਖੋ, ਚਾਚੀ ਚੰਗੀ ਭਲੀ ਨਾ ਆਪਣੇ ਪੇਕੇ ਚੱਲੀ ਸੀ ਤੇ ਦਾਦੀ ਨੇ ਨਾ ਸਾਰੀ ਸਕੀਮ ਤੇ ਪਾਣੀ ਫੇਰਤਾ ਜੇ।
ਤੂੰ ਤੇ ਭਰਾਵਾ ਮੈਨੂੰ ਡਰਾ ਹੀ ਤੇ ਮੈਂ ਡਰ ਗਈ, ਪਤਾ ਨਹੀਂ ਹੁਣ ਕੀ ਹੋ ਗਿਆ। ਮੰਮੀ, ਤੂੰ ਤੇ ਜਦੋਂ ਆਣਾ ਨਾ ਤੂਫਾਨ ਆਕੂ ਹੀ ਆਣਾ।
ਮੰਮੀ, ਮੇਰੀ ਗੱਲ ਤੇ ਸੁਣੋ। ਹੁਣੇ ਨਾ ਚਾਚੀ ਗੱਲ ਕਰਨ ਦੀ ਸੀ ਦਾਦੀ ਨਾਲ ਕਿ ਮੈਂ ਆਪਣੇ ਪੇਕੇ ਜਾਣਾ ਵਾ, ਤੇ ਦਾਦੀ ਨੇ ਮਨਾ ਕਰਤਾ ਵਾ। ਕੋਈ ਕਹਿੰਦੀ ਨਹੀਂ ਨਹੀਂ, ਹੱਲੇ ਨਹੀਂ ਜਾਣਾ, ਜਦੋਂ ਮੈਂ ਆਉਂਗੀ ਉਹਦੇ ਬਾਅਦ ਵੇਖਾਂਗੇ, ਹੱਲੇ ਵੇਖਾਂਗੇ।
ਕੀ ਕਿਹਾ?
ਮੇਰੀ ਗੱਲ ਸੁਣੋ ਹੁਣੇ ਹੁਣ।
ਅਜੇ ਦਾਦੀ ਨੇ ਆਣਾ ਕੋਈ ਨਹੀਂ ਦੋ ਤਿੰਨ ਦਿਨ।
ਤੇ ਮੰਮੀ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਨੂੰ ਕੁਝ ਕਰਨਾ ਪੈਣਾ ਵਾ ਨਾ।
ਕੀ ਕਰਨਾ ਈ?
ਤੁਸੀਂ ਮੇਰੀ ਗੱਲ ਸੁਣੋ, ਕੋਈ ਨਾ ਕੋਈ ਸਕੀਮ ਲੜਾਓ ਤੇ ਚਾਚੀ ਨੂੰ ਨਾ ਹੁਣੇ ਹੁਣੇ ਭੇਜ ਦਿਓ। ਫੇਰ ਆਪਾਂ ਕੀ ਕਰਾਂਗੇ, ਚਾਚਾ ਆਪਣੇ ਵੱਸ 'ਚ ਹੋਊਗਾ, ਕਿਉਂਕਿ ਘਰ ਦੇ ਵਿੱਚ ਨਾ ਹੀ ਦਾਦੀ ਆ, ਆਪਾਂ ਦੋਵੇਂ ਹੈਗੇ ਆ, ਤੇ ਚਾਚੇ ਨੂੰ ਆਪਾਂ ਆਪਣੇ ਵੱਸ 'ਚ ਕਰ ਲੈਣਾ।
ਨਾ ਤੂੰ ਕਿਹੜਾ ਮੈਨੂੰ ਦੋ ਦਿਨਾਂ ਚ ਉਹਨੂੰ ਵਸ ਕਰ ਲੇਗਾ? ਕਿਹੜਾ ਤੇਰੇ ਕੋਲ ਕਾਲਾ ਇਲਮ ਆ ਗਿਆ ਹੈ?
ਉਹ ਮੰਮੀ, ਇਲਮ ਨਹੀਂ ਹੈਗਾ, ਤੁਸੀਂ ਮੇਰੀ ਗੱਲ ਨਹੀਂ ਮੰਨਦੇ ਪਏ।
ਹੂੰ
ਤੁਸੀਂ ਚਾਚੀ ਨੂੰ ਆਪਣੇ ਪੇਕੇ ਭੇਜ ਦਿਓ ਜਿੰਨੀ ਜਲਦੀ ਭੇਜ ਸਕਦੇ ਜੇ।
ਨਹੀਂ ਤੇ ਪੇਕੇ ਭੇਜਾਂਗੇ ਤਾਂ ਉਹਨੇ ਵਾਪਸ ਵੀ ਤੇ ਆਣਾ ਪਰਤ।
ਇਹੀ ਤਾਂ ਚੀਜ਼ ਆ, ਆਪਾਂ ਚਾਚੇ ਨੂੰ ਆਪਣੇ ਵੱਸ 'ਚ ਕਰ ਲੈਣਾ ਵਾ ਤੇ ਉਹਨੂੰ ਪੇਕੇ ਤੋਂ ਵਾਪਸ ਹੀ ਨਹੀਂ ਆਉਣ ਦੇਣਾ ਆਪਾਂ। ਉਹ ਮੰਮੀ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇਹਨਾਂ ਦੀ ਹੋਈ ਹੱਲੇ ਲੜਾਈ। ਮੈਂ ਕਹਿੰਦਾ ਵਾ ਲੋਹਾ ਗਰਮ ਆ ਤੇ ਹੁਣੇ ਹੁਣੇ ਸੱਟ ਮਾਰਨ ਦਾ ਫਾਇਦਾ ਵਾ। ਤੁਸੀਂ ਬਸ ਕਿਸੇ ਤਰੀਕੇ ਨਾਲ ਚਾਚੀ ਨੂੰ ਆਪਣੇ ਪੇਕੇ ਭੇਜ ਦਿਓ। ਅੱਗੇ ਕੀ ਕਰਨਾ ਵਾ ਉਹ ਤੁਹਾਨੂੰ ਮੈਂ ਸਭ ਸਮਝਾ ਦੂੰਗਾ।
ਮੈਂ ਪੇਕੇ ਭੇਜਾਂ ਕਿਵੇਂ ਉਹਨੂੰ?
ਮੰਮੀ, ਜਾਓ ਨਾ ਤੁਸੀਂ ਪਿਆਰ ਦੇ ਨਾਲ, ਤੁਸੀਂ ਕਹੋ ਕੋਈ ਗੱਲ ਨਹੀਂ, ਤੇਰਾ ਪੇਕੇ ਜਾਣ ਦਾ ਮਨ ਹੈ ਨਾ, ਕੋਈ ਗੱਲ ਨਹੀਂ, ਮੈਂ ਦਾਦੀ ਨਾਲ ਆਪੇ ਗੱਲ ਕਰ ਲੂੰਗੀ, ਤੂੰ ਜਾ।
ਪਹਿਲੇ ਮੈਨੂੰ ਇਹ ਦੱਸ, ਤੇਰੇ ਦਿਮਾਗ 'ਚ ਸਕੀਮ ਕੀ ਚੱਲਦੀ ਪਈ?
ਮੰਮੀ, ਪਹਿਲਾਂ ਤੁਸੀਂ ਆਹ ਕੰਮ ਕਰੋ, ਫੇਰ ਤੁਹਾਨੂੰ ਸਕੀਮ ਦੱਸੂੰਗਾ ਮੈਂ।
ਤੈਨੂੰ ਨਾ ਹਮੇਸ਼ਾ ਸਕੀਮ ਤੇਰੀ ਕੰਮ ਆਂਦੀ ਨਹੀਂ ਓ, ਤੇ ਤੈਨੂੰ ਛਿੱਤਰ ਪੈ ਜਾਂਦੇ ਨਹੀਂ ਮੇਰੇ ਕੋਲੋਂ।
ਮੰਮੀ, ਐਰਕੀ ਜੇ ਸਕੀਮ ਫੇਲ ਹੋਊਗੀ ਨਾ, ਫਿਰ ਤੁਸੀਂ ਕਿਹੋ।
ਤੇ ਮੈਂ ਐਤਕੀ ਛਿਲਣਾ ਬੜਾ ਹੀ ਤੈਨੂੰ।
ਪੱਕਾ। ਤੁਸੀਂ ਜਾਓ, ਚਾਚੀ ਨੂੰ ਛੇਤੀ ਤੋਂ ਛੇਤੀ ਭੇਜੋ। ਉੱਠੋ ਮੰਮੀ, ਉੱਠੋ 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 ਉੱਠੋ, ਉੱਠੋ।
ਇਹ ਕਿਹੜੀ ਨੇਰੀ ਆ ਗਈ ਹੈ ਘਰ 'ਚ?
ਉਹ ਮੰਮੀ ਉੱਠੋ, ਜਾਓ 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 ਚਾਚੀ ਨੂੰ।
ਕਿਰਨ, ਕਿਰਨ, ਕਿਰਨ,
ਹਾਂਜੀ ਭਾਬੀ ਜੀ।
ਕਿੱਥੇ ਚੱਲੀ ਤਿਆਰ ਤਿਉਰ ਹੋ ਕੇ?
ਨਹੀਂ ਨਹੀਂ, ਮੈਂ ਤੇ ਕਿਤੇ ਨਹੀਂ ਚੱਲੀ, ਵੈਸੇ ਹੀ ਤਿਆਰ ਹੋਣ ਦੀ ਸੀਗੀ।
ਅੱਛਾ ਅੱਛਾ, ਆਹ ਕੀ ਫਿਲਨੀ?
ਇਹ ਸਨਸਕ੍ਰੀਨ ਹੈਗੀ।
ਅੱਛਾ, ਇਹ ਵਧੀਆ।
ਹਾਂਜੀ। ਹਾਂਜੀ ਹਾਂਜੀ, ਬੜੀ ਵਧੀਆ।
ਅੱਛਾ, ਆਹੋ, ਖੁਸ਼ਬੂ ਤੇ ਸੋਹਣੀ ਹੈ, ਹੈ ਨਾ?
ਹਾਂਜੀ।
ਚਲ ਜਾਏਂਗੀ ਨਾ ਬਾਜ਼ਾਰ, ਇੱਕ ਮੇਰੇ ਵਾਸਤੇ ਵੀ ਲੈ ਆਵੀਂ।
ਕੋਈ ਗੱਲ ਨਹੀਂ, ਤੁਸੀਂ ਇਹੋ ਯੂਜ਼ ਕਰ ਲਓ।
ਨਾ ਨਾ ਨਾ, ਮੈਨੂੰ ਤੂੰ ਦੂਜਾ ਲੈ ਜਾ, ਇੱਕ ਮੰਜੂ ਵਾਸਤੇ ਵੀ ਲੈ ਆਈ ਵਿਚਾਰੀ ਵਾਸਤੇ। ਉਹ ਵੀ ਜੋ ਮਿਲ ਜੇ, ਨਹੀਂ ਕੁਛ ਹੁੰਦਾ ਤੇ ਸਰੋਂ ਤੇਲ ਹੀ ਹੱਥਾਂ ਤੇ ਲਾ ਕੇ ਲਾ ਲੈਂਦੀ ਹੈ।
ਕੋਈ ਗੱਲ ਨਹੀਂ, ਮੈਂ ਲੈ ਆਵਾਂਗੀ।
ਆਹੋ, ਤੇ ਕਿਰਨ, ਉਹ ਪੇਕੇ ਜਾਣਾ ਸੀ, ਤੂੰ ਘਰ ਕੱਲੀ ਬੋਰ ਪਈ ਹੁੰਨੀ ਹੈ, ਬੀਜੀ ਵੀ ਘਰ ਨਹੀਂ ਹੈਗੇ, ਮੰਜੂ ਵੀ ਘਰ ਨਹੀਂ ਹੈਗੀ, ਤੇ ਮੇਰੇ ਨਾਲ ਤੈਨੂੰ ਪਤਾ ਫਿਰ ਤੂੰ ਗੱਲ ਵਿਚਾਰੀ ਪੂਰੀ ਸੂਰੀ ਕਰਦੀ ਹੈ।
ਨਹੀਂ ਨਹੀਂ, ਜੇ ਮੈਂ ਵੀ ਚੱਲ ਜਾਂਗੀ, ਤੁਸੀਂ ਇਕੱਲੇ ਜੇ ਇਸ ਘਰ ਦੇ ਵਿੱਚ ਕਿਸ ਤਰ੍ਹਾਂ ਸਾਰਾ ਕੁਝ ਮੈਨੇਜ ਹੋਊਗਾ?
ਕਿਰਨ, ਇੱਥੇ ਤੇ ਕੱਲਿਆਂ ਉਮਰ ਕੱਟ ਛੜੀ ਹੈ ਆ, ਹੁਣ ਇੱਕ ਦਿਨ ਕੱਲਿਆਂ ਦੇ ਨਾਲ ਕੀ ਫਰਕ ਪੈਂਦਾ ਈ? ਇੱਥੇ ਹੁਣ ਸਮਾਂ ਚੰਗਾ ਹੀ, ਕੱਲੇ ਹੀ ਠੀਕ ਹੋ। ਆ ਤੂੰ ਏਦਾਂ ਕਰ, ਮੇਰੀ ਗੱਲ ਸੁਣ, ਤੇਰੀ ਮੰਮੀ ਦਾ ਫੋਨ ਵੀ ਆਇਆ ਸੀ ਕੱਲ, ਕਹਿੰਦੇ ਪਏ ਸਨ, ਮੈਂ ਸੁਣਦੀ ਵੀ ਸੀ, ਤੂੰ ਕਹਿੰਦੀ ਸੀ ਮੰਮੀ ਮੇਰਾ ਦਿਲ ਉਦਾਸ ਹੋਇਆ ਹੋਇਆ, ਤੇ ਜਾ ਪੁੱਤ ਹੋਇਆ ਲਾਇਆ ਦੋ ਦਿਨ ਤੋਂ।
ਨਹੀਂ ਭਾਬੀ ਜੀ, ਚੰਗਾ ਨਹੀਂ ਲੱਗਦਾ, ਘਰੇ ਕੋਈ ਵੀ ਨਹੀਂ ਹੈਗਾ, ਇਹਨਾਂ ਨੇ ਵੀ ਪਤਾ ਨਹੀਂ ਕੱਲ੍ਹ ਆਉਣਾ ਵਾ ਕਿ ਸ਼ਾਇਦ।
ਹਾਏ ਹਾਏ, ਚੰਗਿਆਂ ਨੂੰ ਕੀ ਕਰਨਾ ਕਿਰਨ, ਕੋਈ ਗੱਲ ਨਹੀਂ, ਦੋ ਦਿਨ ਰੌਣਕ ਚ ਜਾਏਗੀ, ਤੇਰਾ ਮਨ ਹੋਰ ਹੋ ਜਾਊਗਾ। ਜਾ ਲਾਇਆ ਦੋ ਦਿਨ, ਉਧਰੋਂ ਕੱਲ ਮੰਜੂ ਵੀ ਆ ਜਾਏਗੀ, ਬੀਜੀ ਵੀ ਆ ਜਾਣਗੇ, ਤੇ ਫਿਰ ਤੂੰ ਵੀ ਆ ਜਾਈਂ।
ਪਰ ਵੇਖੋ ਨਾ, ਤੁਸੀਂ, ਇਸ਼ਿਕਾ ਤੇ ਸਾਹਿਲ ਹੀ ਜੇ ਘਰ ਦੇ ਵਿੱਚ।
ਤੇ ਕੋਈ ਡਰ ਨਹੀਂ, ਫਿਰ ਕੀ ਹੋ ਗਿਆ, ਬੱਚੇ ਹੈ ਨਹੀਂ ਮੇਰੇ ਕੋਲ, ਤੂੰ ਫਿਕਰ ਨਾ ਕਰ, ਤੂੰ ਜਾਏ ਆ ਜਾਏ, ਤੇਰੇ ਦਿਲ ਕਰਦਾ ਪਿਆ। ਨਾਲ ਮੇਰੀ ਗੱਲ ਸੁਣ, ਕਦੀ ਜਾ ਕੇ ਤੂੰ ਰਾਤ ਵੀ ਨਹੀਂ ਰਹੀ, ਗੋਲਡੀ ਨਾਲ ਜਾਨੀ ਹੈ, ਨਾਲ ਹੀ ਤੂੰ ਵਾਪਸ ਆ ਜਾਨੀ ਹੈ। ਤੇ
ਇਹ ਤੇ ਹੈਗਾ ਵਾ, ਮੈਂ ਰਹੀ ਤੇ ਕਦੀ ਵੀ ਨਹੀਂ। ਦਿਲ ਤੇ ਮੇਰਾ ਕਰਦਾ ਵਾ ਜਾਣ ਦਾ, ਪਰ ਮੈਂ ਬਸ ਇੰਨਾ ਕਰਕੇ ਰੁਕ ਜਾਂਦੀ।
ਉਹ ਗੋਲਡੀ ਨੂੰ ਮੈਂ ਆਪੇ ਗੱਲ ਕਰ ਲਾਂਗੀ, ਮੈਂ ਉਹਨੂੰ ਫੋਨ ਕਰ ਦਿਆਂਗੀ ਕਿ ਮੈਂ ਹੀ ਕਿਰਨ ਨੂੰ ਭੇਜਿਆ। ਬੇਸ਼ੱਕ ਉਹਨੂੰ ਕਹਿ ਦੀ ਕਿਰਨ ਨੂੰ ਕਿ ਮੈਨੂੰ ਭਾਬੀ ਨੇ ਹੀ ਭੇਜਿਆ, ਤੇ ਮੈਂ ਉਹਨੂੰ ਕਹਿ ਦਾਂਗੀ ਮੈਂ ਹੀ ਭੇਜਿਆ ਸੀ, ਆ ਕੱਲੀ ਬੈਠੀ ਸੀ, ਉਦਾਸ ਪਈ ਹੁੰਦੀ ਸੀ, ਤੇ ਮੈਂ ਉਹਨੂੰ ਕਿਹਾ ਜਾ ਮੰਮੀ ਨੂੰ ਮਿਲਿਆ ਜਾ ਕੇ।
ਇਹਨਾਂ ਦਾ ਤੇ ਫੋਨ ਆਇਆ ਸੀਗਾ, ਇਹਨਾਂ ਨੇ ਸ਼ਾਇਦ ਅੱਜ ਆਉਣਾ ਨਹੀਂ ਆ ਘਰੇ।
ਹਾਂ, ਤੇ ਬਸ ਫਿਰ ਕਿਹੜਾ ਵੇਲਾ ਵੀ ਵੇਖਦੀ ਹੈ ਤੂੰ? ਤੂੰ ਜਾ ਆ, ਜਾਇਆ ਜਾਇਆ, ਕੋਈ ਗੱਲ ਨਹੀਂ, ਉਹ ਆਏਗਾ ਮੈਂ ਤੈਨੂੰ ਆਪ ਫੋਨ ਕਰ ਦਾਂਗੀ, ਕਿਰਨ ਗੋਲਡੀ ਆ ਗਈ। ਅੱਵਲ ਤੇ ਗੋਲਡੀ ਤੈਨੂੰ ਫੋਨ ਕਰ ਹੀ ਦੇਣਾ ਕਿ ਮੈਂ ਆ ਗਿਆ ਵਾਂ।
ਚਲੋ ਠੀਕ ਆ ਫਿਰ।
ਹਾਂ, ਤੂੰ ਚਲੀ ਜਾ, ਤੂੰ ਇੱਕ ਦਿਹਾੜੀ ਲਾ ਆ। ਤੇ ਮੇਰੀ ਗੱਲ ਸੁਣ, ਖਾਲੀ ਹੱਥ ਨਾ ਜਾਈ ਘਰ, ਹੈਂ, ਤੇ ਕੋਈ ਮਠਿਆਈ ਦਾ ਡੱਬਾ ਲੈ ਜੀ
ਹਾਂਜੀ ਹਾਂਜੀ, ਫਿਰ ਮੈਂ ਕੱਲ੍ਹ ਆ ਜਾਂਗੀ।
ਤੇ ਫਰੂਟ ਲੈ ਜੀ। ਅੱਛਾ, ਕੱਲ ਕੀ ਕਰਨਾ ਈ ਆ ਕੇ? ਦੋ ਦਿਨ ਲਾਇਆ, ਕੋਈ ਡਰ ਨਹੀਂ।
ਦੋ ਦਿਨ?
ਆ ਤੇ ਫਿਰ ਕੀ ਹੋ ਗਿਆ, ਮਾਵਾਂ ਧੀਆਂ ਬੈਠੋਗੀਆਂ, ਆਪਸ ਵਿੱਚ ਕੋਈ ਦੁੱਖ ਸੁੱਖ ਕਰੋਗੀਆਂ, ਦਿਲ ਦੀ ਕਰੋਗੀਆਂ, ਦਿਲ ਦੀ ਸੁਣੋਗੀਆਂ, ਮਾਵਾਂ ਨਾਲ ਬੜਾ ਫਰਕ ਪੈਂਦਾ ਈ। ਜਿਹੜੀ ਗੱਲ ਤੂੰ ਕਿਸੇ ਨਾਲ ਨਹੀਂ ਕਰ ਸਕਦੀ, ਮੇਰੇ ਨਾਲ ਨਹੀਂ ਕਰ ਸਕਦੀ, ਕਿਸੇ ਨਾਲ, ਉਹ ਤੁਹਾਡੀ ਮੰਮੀ ਅੱਗੇ ਕਰ ਸਕਦੀ।
ਨਾਲ ਵਿਆਹ ਤੋਂ ਬਾਅਦ ਤੂੰ ਰਹੀ ਵੀ ਕੋਈ ਨਹੀਂ ਹੈਗੀ, ਲਾਇਆ ਦੋ ਤਿੰਨ ਦਿਨ, ਕੋਈ ਗੱਲ ਨਹੀਂ। ਗੋਲਡੀ ਜਾ ਕੇ ਫਿਰ ਤੈਨੂੰ ਲੈ ਆਏਗਾ, ਜਾਂ ਗੋਲਡੀ ਨੂੰ ਮੈਂ ਕਹਿ ਦਾਂਗੀ ਵੀ ਕਿਰਨ ਨੂੰ ਲੈ ਆਵੀਂ।
ਚਲੋ ਠੀਕ ਆ ਫਿਰ, ਮੈਂ ਫਿਰ ਤਿਆਰੀ ਕਰਦੀ ਹਾਂ ਤੇ ਤੁਸੀਂ ਜੇ ਕੁਛ ਖਾਣਾ ਮੈਨੂੰ ਦੱਸ ਦਿਓ, ਮੈਂ ਬਣਾ ਲਾਂਗੀ।
ਆਹੋ, ਤੂੰ ਚਲੀ ਜਾ। ਕੋਈ ਆਹੋ। ਨਹੀਂ, ਖਾਣਾ ਕੀ ਏ? ਕੁਛ ਨਹੀਂ ਖਾਣਾ, ਸਬਜ਼ੀ ਬਣੀ ਪਈ ਏ, ਆਟਾ ਗੁੰਨਿਆ ਪਿਆ, ਬੱਚਿਆਂ ਨੇ ਜੋ ਖਾਣਾ ਹੋਏਗਾ ਮੈਂ ਬਣਾ ਦਾਂਗੀ। ਤੂੰ ਟੈਨਸ਼ਨ ਲੈ, ਤੂੰ ਬੇਟੈਨਸ਼ਨ ਹੋ ਕੇ ਜਾ। ਦੋ ਦਿਨ ਲਾ ਕੇ ਆ, ਤਿੰਨ ਦਿਨ ਲਾ ਕੇ ਆ, ਚਾਰ ਦਿਨ ਲਾ ਕੇ ਆ, ਜਿਹਨੇ ਤੇਰਾ ਜੀ ਕਰਦਾ ਲਾਏ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਫ੍ਰੀ ਹੋ ਕੇ ਜਾ ਤੇ ਆਰਾਮ ਨਾਲ ਜਾ।
ਚਲੋ ਠੀਕ ਆ ਭਾਬੀ ਜੀ।
ਹਾਂ ਚੱਲ ਕੋਈ ਨਹੀਂ। ਤੇ ਮੇਰੀ ਗੱਲ ਸੁਣ, ਦੋ ਤਿੰਨ ਸੂਟ ਲੈ ਜੀ ਨਾਲ, ਤੇ ਨਾਈਟ ਸੂਟ ਆਪਣਾ ਜ਼ਰੂਰ ਰੱਖ ਲਵੀਂ।
ਹਾਂਜੀ ਹਾਂਜੀ। ਹਾਂਜੀ, ਕੋਈ ਗੱਲ ਨਹੀਂ, ਉੱਥੇ ਵੀ ਮੇਰੇ ਕੱਪੜੇ ਪਏ ਹੀ ਹੋਏ ਆ।
ਆਹੋ ਚੱਲ ਕੋਈ ਗੱਲ ਨਹੀਂ, ਇੱਥੋਂ ਵੀ ਲੈ ਜੀ ਤੂੰ ਦੋ ਚਾਰ ਕੱਪੜੇ।
ਚਲੋ ਠੀਕ।
ਕੁੜੀਆਂ ਬਦਲ ਬਦਲ ਕੱਪੜੇ ਪਾਉਂਦੀਆਂ ਨੇ, ਵਿਖਾਉਂਦੀਆਂ ਨੇ ਵੀ ਆਹ ਵੇਖੋ ਸਾਡੇ ਕੱਪੜੇ, ਆਹ ਵੇਖੋ ਸਾਡੇ ਕੋਲ।
ਹਾਂਜੀ, ਠੀਕ ਹੈ, ਠੀਕ।
ਠੀਕ ਹੈ ਨਾ? ਚੱਲ ਹੋ ਜਾ ਤਿਆਰ ਤੇ ਫਿਰ ਜਾ ਟਾਈਮ ਨਾਲ, ਧੁੱਪ ਫਿਰ ਚੜ ਜਾਣੀ ਏ ਸਿਰ ਤੇ, ਤੇ ਤੂੰ ਨਿਕਲ ਜਾ।
ਠੀਕ।
ਹੈਂ, ਤੇ ਮੰਮੀ ਨੂੰ ਮੇਰਾ ਮੈਂ ਸਤਿ ਸ਼੍ਰੀ ਅਕਾਲ ਕਹੀਂ।
ਠੀਕ ਆ।
ਹੈਂ, ਚੱਲ ਠੀਕ ਹੈ ਪੁੱਤ, ਹੋ ਜਾ ਤਿਆਰ ਫਿਰ ਤੂੰ।
ਹਾਂਜੀ ਹਾਂਜੀ।
ਚਾਹ ਪੀਣੀ ਆ?
ਚੱਲ, ਨਹੀਂ ਨਹੀਂ, ਮੈਂ ਨਹੀਂ ਪੀਣੀ।
ਅੱਛਾ।
ਚਲ, ਭਾਬੀ ਨੇ ਤੇ ਬੋਝ ਲਾਤਾ ਦਿਮਾਗ ਤੋਂ। ਮੈਂ ਚੱਲੀ ਜਾਂਦੀ ਹਾਂ, ਇੱਕ ਦੋ ਦਿਨ ਲਾ ਹੀ ਆਉਂਦੀ। ਮੰਮੀ ਕਿਹੜਾ ਹਜੇ ਇੱਥੇ ਹੈਗੇ ਆ, ਨਾ ਇਹ ਹੈਗੇ ਆ। ਵੈਸੇ ਵੀ ਮੇਰਾ ਦਿਲ ਜਿਹਾ ਨਹੀਂ ਲੱਗਣ ਦਿਆ ਇੱਥੇ। ਜੀਅ ਕਰਨ ਦਿਆ ਵਾ ਮੈਂ ਚੱਲ ਜਾਵਾਂ ਆਪਣੀ ਮੰਮੀ ਕੋਲ, ਉੱਥੇ ਜਾ ਕੇ ਉਹਨਾਂ ਨਾਲ ਕਿੰਨੀਆਂ ਗੱਲਾਂ ਕਰਾਂ, ਜਿਵੇਂ ਆਪਾਂ ਪਹਿਲਾਂ ਮਾਵਾਂ ਧੀਆਂ ਬਹਿ ਕੇ ਕਿੰਨੀ ਕਿੰਨੀ ਦੇਰ ਗੱਲਾਂ ਕਰਦੀਆਂ ਸੀਗੀਆਂ। ਉਹਨਾਂ ਦੀ ਗੋਦੀ 'ਚ ਸਿਰ ਰੱਖ ਕੇ ਸੋਵਾਂ। ਇਸ ਤਰ੍ਹਾਂ ਕਰਦੀ ਹਾਂ, ਮੈਂ ਫਟਾਫਟ ਪੈਕਿੰਗ ਕਰ ਲੈਂਦੀ।